ਨਾ ਕਿਸੇ ਪਾਰਟੀ ਤੇ ਯਕੀਨ ਹੈ, ਨਾ ਕਿਸੇ ਲੀਡਰ ਤੇ ਯਕੀਨ ਹੈ। ਕੋਈ ਪਾਰਟੀ ਆਪਦੇ ਕੀਤੇ ਵਾਅਦਿਆਂ ਤੇ ਨਹੀਂ ਖੜਦੀ, ਕੋਈ ਬੰਦਾ ਨਹੀਂ ਆਪਦੇ ਵਾਅਦਿਆਂ ਤੇ ਖੜਦਾ। ਡੱਡੂ ਵਾਂਗੂ ਛੜੱਪਾ ਮਾਰ ਕੇ ਪਤਾ ਨਹੀਂ ਕਿਹਨੇ ਕਿੱਧਰ ਨੂੰ ਜਾਣਾ। ਅਸੀਂ ਤਾਂ ਸਾਰਿਆਂ ਤੋਂ ਅੱਕੇ ਪਏ ਆਂ। ਸਾਡਾ ਵਿਚਾਰ ਤਾਂ ਇਹ ਹੈ ਵੀ ਨੋਟਾ ਨੱਪ ਕੇ ਆਈਏ।
ਆਪਾਂ ਤਾਂ ਇਹ ਬੇਨਤੀ ਕਰਦੇ ਆਂ ਵੀ ਕੋਈ ਕਿਤੇ ਪਾ ਦਿਓ, ਪਰ ਮੋਦੀ ਨਾ ਆਵੇ।
ਕੀ ਗੱਲ, ਮੋਦੀ ਤੋਂ ਇੰਨਾ ਕੀ ਚੱਕਰ ਹੈ?
ਮੋਦੀ ਨੇ ਵੇਖੋ ਆਪਣੇ ਨਜਾਇਜ਼ ਕਿੰਨੇ ਧਰਨੇ 'ਚ ਕਿੰਨਾ 700-800 ਬੰਦਾ ਦਿੱਲੀ ਮਰ ਗਿਆ ਆ, ਹੁਣ ਮਾਰਤਾ ਸ਼ਰੇਆਮ ਆਪਣੇ Punjab 'ਚ ਆ ਕੇ, ਤੇ ਭਗਵੰਤ ਮਾਨ ਤਾਂ ਸੁੱਤਾ ਪਿਆ ਸੀ।
ਜਿਹੜੇ ਸਰਕਾਰਾਂ ਦਾਅਵੇ ਕਰਕੇ ਆਈਆਂ ਸੀਗੀਆਂ, ਉਹ ਕੰਮ ਤੁਹਾਡੇ ਹੋਏ ਆ ਜਾਂ ਨਹੀਂ ਹੋਏ?
ਦਾ ਕੋਈ ਕੰਮ ਨਹੀਂ ਹੋਇਆ, ਨਾ ਕੋਈ ਕਰਦਾ ਕਿਸੇ ਦਾ, ਸਭ ਬਸ ਲਾਰਿਆਂ ਵਾਲੇ ਆ।
ਸਰਕਾਰ ਦਾ ਦਾਅਵਾ ਵੀ ਰਿਸ਼ਵਤ ਤੇ ਬਹੁਤ ਹੱਦ ਤੱਕ ਕਾਬੂ ਪਾ ਲਿਆ।
ਇਹ ਕਈ ਕਹਿਣ ਨੂੰ ਤਾਂ ਬਹੁਤ ਕੁਛ ਕਹੀ ਜਾਂਦੇ ਆ, ਇਹ ਕਹਿਣ ਨੂੰ ਤਾਂ ਬਹੁਤ ਕੁਛ ਕਹਿੰਦੇ ਆ, ਪਰ ਨਹੀਂ।
On Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ Ranjeet Singh Jangiana ਸਵਾਗਤ ਕਰਦਾ। ਤਾਂ ਲੋਕ ਸਭਾ ਚੋਣਾਂ 2024 ਦਾ ਬਿਗਲ ਵੱਜ ਚੁੱਕਿਆ ਤੇ ਪਾਰਟੀਆਂ ਪੱਬਾਂ ਭਾਰ ਹੋ ਚੁੱਕੀਆਂ ਨੇ। ਤਾਂ ਸਾਰੀਆਂ ਪਾਰਟੀਆਂ ਨੇ ਆਪਣੇ ਕੈਂਡੀਡੇਟ ਮੈਦਾਨ ਦੇ ਵਿੱਚ ਉਤਾਰਨੇ ਸ਼ੁਰੂ ਕਰ ਦਿੱਤੇ ਨੇ। ਤਾਂ Punjab ਦੀਆਂ 13 ਸੀਟਾਂ ਦੇ ਉੱਪਰ ਮਤਦਾਨ ਹੋਣੇ ਨੇ 1 ਜੂਨ ਨੂੰ। ਤਾਂ ਪਿੰਡਾਂ ਦੇ ਸੱਥਾਂ ਦੇ ਵਿੱਚੋਂ ਰਾਜਨੀਤੀ ਸ਼ੁਰੂ ਹੋ ਕੇ ਸੰਸਦ ਤੱਕ ਪਹੁੰਚਦੀ ਆ। ਤਾਂ ਪਿੰਡਾਂ ਦੀਆਂ ਸੱਥਾਂ ਤੋਂ ਗੱਲ ਚੱਲਦੀ ਆ, ਕਿਹੜੇ ਲੀਡਰ ਨੇ ਕਿਹੜਾ ਕੰਮ ਕੀਤਾ ਤੇ ਕਿਹੜੇ ਲੀਡਰ ਨੇ ਕਿਹੜਾ ਕੰਮ ਨਹੀਂ ਕੀਤਾ। ਤਾਂ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਲੈ ਕੇ ਤੁਹਾਨੂੰ ਹਲਕਾ ਫਰੀਦਕੋਟ ਦੇ ਵਿੱਚ ਅਸੀਂ ਆਏ ਆ। ਤਾਂ ਇੱਥੋਂ ਦੇ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਹੜਾ ਲੀਡਰ ਇਹਨਾਂ ਨੂੰ ਚੰਗਾ ਲੱਗਿਆ ਤੇ ਕਿਹੜੀ ਪਾਰਟੀ ਦੇ ਕੰਮ ਇਹਨਾਂ ਨੂੰ ਚੰਗੇ ਨਹੀਂ ਲੱਗੇ। ਤਾਂ ਇੱਥੋਂ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਸਿੰਘ ਅਨਮੋਲ ਔਰ ਭਾਜਪਾ ਵੱਲੋਂ ਹੰਸਰਾਜ ਹੰਸ ਤੇ ਅਕਾਲੀ ਦਲ ਵੱਲੋਂ ਗੁਰਦੇਵ ਸਿੰਘ ਬਾਦਲ ਦੇ ਦੋਹਤਾ ਰਾਜਵਿੰਦਰ ਸਿੰਘ ਨੂੰ ਟਿਕਟ ਦਿੱਤੀ ਗਈ ਆ। ਤਾਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਇੱਥੇ ਕਿਹੜਾ ਬੰਦਾ ਇਹਨਾਂ ਨੂੰ ਚੰਗਾ ਲੱਗਦਾ ਹੈ, ਕਿਹੜਾ ਲੀਡਰ ਚੰਗਾ ਲੱਗਦਾ ਹੈ, ਜਿਹੜਾ ਇਹਨਾਂ ਨੂੰ ਲੱਗਦਾ ਵੀ ਇੱਥੋਂ ਬਾਜੀ ਮਾਰ ਜੂਗਾ, ਝੋਲੀ 'ਚ ਜਿੱਤ ਪਵਾ ਕੇ ਜਾਊਗਾ। ਤਾਂ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤਾਂ ਬਾਪੂ ਜੀ, ਵੋਟਾਂ ਦਾ ਮਾਹੌਲ ਚਾਲ ਆ, ਕੀ ਚੱਕਰ ਲੱਗਦਾ, ਕਿੱਦਾਂ ਲੱਗਦਾ ਤੁਹਾਨੂੰ ਵੋਟਾਂ ਦਾ ਪਿੰਡਾਂ ਪੁੰਡਾਂ 'ਚ ਮਾਹੌਲ ਕਿੱਦਾਂ ਗਰਮ ਹੋਇਆ ਵਾ?
ਅਜੇ ਕੁਛ ਨਹੀਂ ਆਇਆ, ਕੋਈ ਨਹੀਂ ਆਏਗਾ।
ਅੱਛਾ, ਪਿੰਡਾਂ 'ਚ ਹਜੇ ਕੋਈ ਨਹੀਂ ਆਇਆ
ਨਾ।
ਤਾਂ ਪਿੰਡਾਂ ਦੇ ਵਿੱਚ ਵੋਟਾਂ ਦੀ ਚਰਚਾ ਤਾਂ ਚੱਲਦੀ ਹੋਊ ਤੁਹਾਡੇ?
ਚੱਲਦੀ ਹੈ, ਜੇ ਕਿਸੇ ਦਾ ਕੋਈ ਪਤਾ ਨਹੀਂ ਵੋਟ ਕਿੱਧਰ ਨੂੰ ਪਾਉਣੀ ਹੈ, ਕਿਹਨੇ ਕਿੱਧਰ ਨੂੰ ਪਾਉਣੀ ਹੈ।
ਇਹ ਫਿਰ ਪਤਾ ਕਦੋਂ ਕੁ ਲੱਗਣ ਲੱਗੂ? ਨਾ ਸੱਥਾਂ ਦੇ ਵਿੱਚ ਤਾਂ ਕਹਿੰਦੇ ਵੀ ਵਾਹਵਾ ਗਰਮ ਮਾਹੌਲ ਹੋ ਜਾਂਦਾ।
ਗਰਮ ਹੋਊਗਾ ਮਾਹੌਲ, ਫਿਰ ਪਤਾ ਲੱਗੂਗਾ।
ਤਾਂ ਆਜੋ ਬਾਪੂ ਜੀ, ਕੋਈ ਨਾ, ਪਿੱਛੇ ਨੂੰ ਕਾਹਨੂੰ ਜਾਂਦੇ, ਆਜੋ, ਕਾਹਨੂੰ ਡਿੱਗ ਪੋਗੇ। ਹਾਂ, ਤਾਂ ਚਲੋ ਢੋ ਤਾਂ ਠੀਕ ਆ, ਤੇ ਬਾਕੀ ਐਂ ਦੱਸੋ ਹੁਣ ਢੋ ਕਿਹੜੀ ਪਾਰਟੀ ਨੂੰ ਲੱਗੂਗੀ, ਇਹ ਵੀ ਦੱਸ ਦਿਓ ਸਾਨੂੰ।
ਅਸਲ ਤਾਂ ਗੱਲ ਕਰਨ ਲੱਗੇ ਦੁੱਖ ਬਹੁਤ ਆਉਂਦਾ।
ਪਰ ਸਿਸਟਮ ਸਾਰਾ ਹੀ ਖਰਾਬ ਹੋਇਆ ਪਿਆ। ਪਰ ਮੈਂ ਤਾਂ ਇੰਨਾ ਕੁਝ ਕਹਿਣਾ, ਬਾਹਲੀਆਂ ਗੱਲਾਂ ਨਹੀਂ ਕਹਿਣੀਆਂ।
ਨਹੀਂ, ਸਿਸਟਮ ਖਰਾਬ ਹੋਇਆ, ਕਿਵੇਂ ਖਰਾਬ ਹੋਇਆ, ਕਿਹਨੇ ਖਰਾਬ ਕੀਤਾ, ਮਾੜਾ ਮੋਟਾ ਸਾਨੂੰ ਚਾਨਣਾ ਤਾਂ ਪਾਓ।
ਖਰਾਬ ਜੇ ਅਸੀਂ ਇਹ ਗੱਲ ਦੱਸਦੇ ਆ ਨਾ ਤੇ ਸਾਨੂੰ ਪਤਾ ਨਹੀਂ ਕਿਹਨੇ ਆ ਕੇ ਇੱਥੋਂ ਗਲੋਂ ਫੜ ਲੈਣਾ।
ਅੱਛਾ, ਹਾਂ ਠੀਕ ਹੈ।
ਬਸ ਇੰਨਾ ਹੀ ਬਹੁਤ ਆ।
ਤੇ ਤੁਹਾਨੂੰ ਲੱਗਦਾ ਕਿਹੜੀ ਪਾਰਟੀ ਇੱਥੋਂ ਬਾਜੀ ਮਾਰੂਗੀ?
ਨਾ ਕੋਈ ਪਤਾ ਨਹੀਂ ਸਾਨੂੰ ਤਾਂ, ਅਸੀਂ ਤਾਂ ਦੇਸੀ ਲੋਕ ਅਨਪੜ੍ਹ ਆ, ਗੱਲਾਂ ਵਾ ਤੁਹਾਨੂੰ ਕਹਿ ਇੰਨੀਆਂ ਕਿ
ਕੋਈ ਪਤਾ ਨਹੀਂ ਲੱਗਦਾ। ਠੀਕ
ਜੇ ਬਾਹਲਾ ਕਹਾਂਗੇ ਤਾਂ ਫਿਰ ਵਿੱਚੋਂ ਹੋਰ ਕੋਈ ਗੱਲ ਗਲਤ ਨਿਕਲ ਗਈ ਤਾਂ।
ਠੀਕ ਹੈ। ਤਾਂ ਬਈ ਦੱਸੋ ਸਾਨੂੰ ਕਿਹੜੀ ਪਾਰਟੀ ਦਾ ਮਾਹੌਲ ਚਾਲ ਆ ਇੱਥੇ? ਗਰਮਾ ਗਰਮੀ ਮਾਹੌਲ, ਕਹਿੰਦੇ ਫਰੀਦਕੋਟ ਦੀ ਸੀਟ ਵੀ ਵਾਹਵਾ ਗਰਮ ਹੈ।
ਇੱਥੇ ਜੀ ਨਾ ਤਾਂ ਕਿਸੇ ਪਾਰਟੀ ਦਾ ਮਾਹੌਲ ਹੈ, ਨਾ ਕਿਸੇ ਲੀਡਰ ਦਾ, ਨਾ ਕਿਸੇ ਪਾਰਟੀ ਤੇ ਯਕੀਨ ਹੈ, ਨਾ ਕਿਸੇ ਲੀਡਰ ਤੇ ਯਕੀਨ ਹੈ। ਕੋਈ ਪਾਰਟੀ ਆਪਦੇ ਕੀਤੇ ਵਾਅਦਿਆਂ ਤੇ ਨਹੀਂ ਖੜਦੀ, ਕੋਈ ਬੰਦਾ ਨਹੀਂ ਆਪਦੇ ਵਾਅਦਿਆਂ ਤੇ ਖੜਦਾ। ਡੱਡੂ ਵਾਂਗੂ ਛੜੱਪਾ ਮਾਰ ਕੇ ਪਤਾ ਨਹੀਂ ਕਿਹਨੇ ਕਿੱਧਰ ਨੂੰ ਜਾਣਾ। ਅਸੀਂ ਤਾਂ ਸਾਰਿਆਂ ਤੋਂ ਅੱਕੇ ਪਏ ਹਾਂ। ਸਾਡਾ ਵਿਚਾਰ ਤਾਂ ਇਹ ਹੈ ਵੀ ਨੋਟਾ ਨੱਪ ਕੇ ਆਈਏ।
ਅੱਛਾ, ਨੋਟਾਂ ਨੂੰ ਪਾਉਣ ਦਾ ਇਰਾਦਾ ਹੈ।
ਹਾਂਜੀ,
ਨਹੀਂ, ਨੋਟਾਂ ਨੂੰ ਪਾਉਣ ਦਾ ਇਰਾਦਾ ਕਿਉਂ ਬਣਿਆ? ਇੰਨੇ ਤੁਸੀਂ ਅੱਕੇ ਜੇ ਕਿਉਂ ਪਏ ਹੋ?
ਨਹੀਂ ਅੱਕੇ ਹੀ ਤਾਂ ਹੈ, ਕਿਸੇ ਤੇ ਯਕੀਨ ਹੀ ਨਹੀਂ ਕੀਤਾ ਜਾ ਸਕਦਾ।
ਨਹੀਂ, ਨਵੀਂ ਸਰਕਾਰ ਤਾਂ ਬਹੁਤ ਵਾਅਦੇ ਕਰਕੇ ਆਈ ਸੀ, ਕਈ ਮੈਨੂੰ ਲੱਗਦਾ ਕੰਮ ਵੀ ਕੀਤੇ ਆ, ਤੁਹਾਨੂੰ ਲੱਗਦਾ ਹੋਊਗਾ, ਦੱਸੋ ਮਾੜਾ ਮੋਟਾ।
ਨਵੀਂ ਤੋਂ ਜਿੰਨੇ ਯਕੀਨ ਸੀ ਅਸੀਂ ਇੱਕਦਮ ਹਵਾ ਬਦਲਤੀ ਸੀ, ਪਰ ਜਿੰਨਾ ਯਕੀਨ ਸੀਗਾ ਇਹਨਾਂ ਤੇ, ਇਹਨਾਂ ਨੇ ਉਹਨਾਂ ਕੰਮ ਕੀਤਾ ਨਹੀਂ। ਬਾਕੀ ਕਿਸਾਨ ਅੰਦੋਲਨ ਜੋ ਚੱਲਿਆ, ਇਹਨਾਂ ਨੇ ਕਿਸਾਨਾਂ ਦੀ ਕੋਈ ਮਦਦ ਨਹੀਂ ਕੀਤੀ। ਹੁਣ ਤੱਕ ਵੀ ਹਰਿਆਣੇ ਵਾਲੇ Punjab 'ਚ ਆ ਕੇ ਕਿਸਾਨਾਂ ਨੂੰ ਮਾਰਦੇ ਰਹੇ ਆ ਤੇ ਭਗਵੰਤ ਮਾਨ ਸੁੱਤਾ ਪਿਆ ਪੈਗ ਲਾ ਕੇ। ਹੋਰ ਅੱਕੇ ਤਾਂ ਪਏ ਆ। ਹਾਂ,
ਤੇ ਇੱਥੋਂ ਹੁਣ ਤੁਹਾਡੇ ਪਿੰਡਾਂ ਦੇ ਵਿੱਚ ਗੇੜਾ ਮਾਰਿਆ ਕਿਸੇ ਲੀਡਰ ਨੇ ਕਿ ਹਜੇ ਤੱਕ ਨਹੀਂ ਆਇਆ ਕੋਈ?
ਸਾਡੇ ਹਲੇ ਆਉਂਦੇ ਆ, ਪਰ ਹਲੇ ਉਹਨਾਂ ਇਕੱਠ ਨਹੀਂ ਉਹਨਾਂ ਮਗਰ ਹੋਇਆ।
ਹਜੇ ਉਹਨਾਂ ਇਕੱਠ ਨਹੀਂ ਹੈਗਾ। ਕਿਹੜੇ ਲੀਡਰ ਮਗਰ ਬਾਹਲਾ ਇਕੱਠ ਲੱਗਦਾ ਤੁਹਾਨੂੰ?
ਨਹੀਂ, ਹਲੇ ਇਕੱਠ ਹੋਇਆ ਹੀ ਨਹੀਂ, ਕਿਸੇ ਮਗਰ ਵੀ ਨਹੀਂ ਹੋਇਆ।
ਕਿਹੜਾ ਲੀਡਰ ਆਇਆ ਤੁਹਾਡੇ ਏਰੀਏ 'ਚ?
ਅਸੀਂ ਤਾਂ ਵੇਖਿਆ ਨਹੀਂ ਕੋਈ ਇਕੱਠ ਹੋਇਆ, ਕਹਿੰਦੇ ਆ ਵੀ ਇਕੱਠ ਇੰਨਾ ਹੈ ਨਹੀਂ ਸੀ।
ਚਲੋ, ਕਿ ਕੌਣ ਆਇਆ ਸੀ ਬਾਬੂ?
ਕਰਮਜੀਤ ਅਨਮੋਲ ਆਇਆ ਸੀ।
ਕਰਮਜੀਤ ਅਨਮੋਲ ਆਇਆ ਸੀ। ਕਿਵੇਂ ਆ ਫਿਰ ਕਰਮਜੀਤ ਅਨਮੋਲ ਦਾ ਪਲੜਾ ਭਾਰੀ ਲੱਗਦਾ ਤੁਹਾਨੂੰ?
ਪੱਲੜਾ ਕਿਹੜਾ ਜੀ, ਇੱਥੇ ਇਕੱਠ ਰੱਖਿਆ ਸੀਗਾ, ਬੰਦਾ ਕੋਈ ਪਹੁੰਚਿਆ ਨਹੀਂ, ਉਹ ਨਾਨਕਸਰ ਮੱਥਾ ਟੇਕ ਕੇ ਮੁੜ ਗਿਆ, ਉੱਥੇ ਪ੍ਰੋਗਰਾਮ ਵਾਲੀ ਥਾਂ ਤੇ ਪਹੁੰਚਿਆ ਨਹੀਂ।
ਪਰ ਦਾਅਵਾ ਉਹਨਾਂ ਵੱਲੋਂ ਕਿ ਸੀਟ ਇਹ ਕੱਢਾਂਗੇ ਅਸੀਂ।
ਉਹ ਤਾਂ ਹੁਣ ਕੀ ਕਹਿ ਸਕਦੇ ਆ ਜੀ, ਕੱਢਣ ਦਾ ਤਾਂ ਉਦੋਂ ਹੀ ਪਤਾ ਲੱਗੂਗਾ, 4 ਤਰੀਕ ਨੂੰ ਪਤਾ ਲੱਗੂ।
ਤਾਂ ਬਾਪੂ ਜੀ ਦੱਸੋ ਤੁਸੀਂ ਵੀ ਕੋਈ ਨਾ ਕੋਈ ਵਿਚਾਰ ਦਿਓ ਆਪਣੇ, ਕਿਵੇਂ ਲੱਗਦਾ?
ਚੱਕ ਲੈ ਚੱਕ ਦੇ ਕਰਾ।
ਨਹੀਂ ਦੱਸੋ, ਕੋਈ ਨਾ ਕੋਈ ਸੱਥਾਂ ਦੇ ਵਿੱਚ ਬੰਦੇ ਬੈਠੇ ਹੁੰਦੇ ਆ।
ਮੈਂ ਨਹੀਂ, ਆਪਾਂ ਤਾਂ ਇਹ ਬੇਨਤੀ ਕਰਦੇ ਆਂ ਵੀ ਕੋਈ ਕਿਤੇ ਪਾ ਦਿਓ ਪਰ ਮੋਦੀ ਨਾ ਆਵੇ।
ਅੱਛਾ, ਕੀ ਗੱਲ ਮੋਦੀ ਤੋਂ ਇੰਨਾ ਕੀ ਚੱਕਰ ਆ?
ਮੋਦੀ ਨੇ ਵੇਖੋ ਆਪਣੇ ਨਜਾਇਜ਼ ਕਿੰਨੇ ਧਰਨੇ 'ਚ ਕਿੰਨਾ 700-800 ਬੰਦਾ ਦਿੱਲੀ ਮਰ ਗਿਆ। ਆ ਹੁਣ ਮਾਰਤਾ ਸ਼ਰੇਆਮ ਆਪਣੇ Punjab 'ਚ ਆ ਕੇ। ਲਾ ਲਓ ਉਹਨਾਂ ਨੇ ਮਾਰਿਆ, ਹਰਿਆਣੇ ਵਾਲਿਆਂ ਨੇ ਮਾਰਿਆ, ਤੇ ਭਗਵੰਤ ਮਾਨ ਤਾਂ ਸੁੱਤਾ ਪਿਆ ਸੀ, ਇਹਨੇ ਤਾਂ ਗੱਲ ਵੀ ਨਹੀਂ ਕੀਤੀ। ਉਲਟਾ ਆਪਣੀ Punjab ਪੁਲਿਸ ਜਾ ਕੇ ਉੱਥੇ ਆਪਣਿਆਂ ਨੂੰ ਰੋਕਣ ਲੱਗ ਗਈ। ਆਪਾਂ ਤਾਂ ਇਹ ਆ ਨੇ ਕਿਸੇ ਨੂੰ ਵੀ ਪਾ ਦਿਓ ਪਰ ਮੋਦੀ ਨਾ ਬਣੇ।
ਪਰ ਜਿਹੜੀ ਭਗਵੰਤ ਮਾਨ ਦੀ ਤੁਸੀਂ ਗੱਲ ਕੀਤੀ ਹੈ, ਪਰ ਕਿਸਾਨਾਂ ਦੇ ਪੁੱਤ ਹੋਣ ਦਾ ਦਾਅਵਾ ਕਰਦੇ ਭਗਵੰਤ ਮਾਨ।
ਇਹ ਝੂਠੇ ਵਾਅਦੇ ਹੀ ਆ, ਝੂਠੇ ਵਾਅਦੇ ਹੀ ਆ ਨਾ। ਝੂਠੇ ਵਾਅਦੇ ਕਰ ਕਰਕੇ ਵੇਖ ਲਓ, ਆਪਾਂ ਸਰਕਾਰ ਬਦਲੀ ਸੀ ਆ ਸਾਰੇ Punjab ਨੇ, ਤੇ ਆ ਵੇਖ ਲਓ ਨਤੀਜਾ ਸਾਹਮਣੇ ਆ। ਕੋਈ ਕਿਸੇ ਦਾ ਕੰਮ ਨਹੀਂ ਹੁੰਦਾ, ਸਭ ਸਾਰੇ ਕੰਮ ਠੱਪ ਪਏ ਆ ਜੀ। ਬਸ ਆਹ ਹੈ ਆ ਸਾਡੇ ਤਾਂ ਬੇਨਤੀ।
ਤੁਹਾਡਾ ਹਲਕਾ ਨਿਹਾਲ ਸਿੰਘ ਵਾਲਾ?
ਨਹੀਂ, ਸਾਡਾ ਹਲਕਾ ਜੀ ਬਾਘਾ ਪੁਰਾਣਾ।
ਬਾਘਾ ਪੁਰਾਣਾ ਪੈਂਦਾ। ਤਾਂ ਅੰਮ੍ਰਿਤਪਾਲ ਸਿੰਘ ਸੁਖਾਨੰਦ ਤੁਹਾਡੇ ਇੱਥੇ ਐਮਐਲਏ ਆ, ਕਿਵੇਂ ਬੰਦੇ ਆ?
ਮੈਨੂੰ ਉਮੀਦ ਹੈ ਜੀ ਵੱਧ ਤੋਂ ਵੱਧ ਜੇ ਆਇਆ ਹੋਇਆ ਉਹ 5-7 ਘਰ ਹੀ ਆਇਆ ਉਹ ਸਾਡੇ।
ਨਹੀਂ, 5-7 ਗਏ ਤਾਂ ਫਿਰ ਵਾਹਵਾ ਗੇੜੇ ਵੱਜ ਗਏ।
ਬਸ ਇੰਨੇ ਕੁ ਜਾਣੀ ਕਿ ਸਾਲ ਵੀ ਦੋ ਹੋ ਗਏ ਨਾ, 5-7 ਵਾਰੀ।
ਨਹੀਂ, 2 ਸਾਲਾਂ 'ਚ ਕੋਈ 5-7 ਵਾਰੀ ਲੀੜੇ ਗੇੜੇ ਮਾਰ ਗਿਆ ਲੀਡਰ ਤਾਂ ਗੇੜੇ ਬਹੁਤ ਵੱਜ ਗਏ ਫਿਰ ਤੁਹਾਡੇ ਪਿੰਡਾਂ 'ਚ।
ਨਹੀਂ, ਜਿਵੇਂ ਨੇੜੇ ਗੁਆਂਢ ਬਸ ਠੀਕ ਆ ਜੀ, ਕੀ ਕਵਾਂਗੇ ਹੁਣ, ਕੰਮ ਵਧੀਆ ਕੀਤੇ ਘਟ ਕੇ ਕੀਤੇ, ਚਲੋ ਉਹਨਾਂ ਨੂੰ ਪਤਾ ਲੱਗ ਜੂ ਜਿੱਦੇ ਵੋਟਾਂ ਪਈਆਂ, ਜੇ ਵਧੀਆ ਕੀਤੇ ਉਹਨਾਂ ਨੂੰ ਪੈ ਜਾਣਗੇ।
ਨਹੀਂ, ਕੰਮ ਕੁਮ ਵਧੀਆ ਕੀਤੇ ਉਸ ਬੰਦੇ ਨੇ?
ਉਹ ਤਾਂ ਆਮ ਜਨਤਾ ਨੇ ਦੱਸਣਾ ਨਾ। ਹਰੇਕ ਬੰਦਾ ਕਹਿੰਦਾ ਸੱਤਾ ਆ ਜਾ ਵੀ ਮੈਂ ਹੀ ਕੰਮ ਬਹੁਤ ਵਧੀਆ ਕੀਤੇ। ਅਕਾਲੀ ਕਹਿੰਦੇ, ਕਾਂਗਰਸੀ ਕਹਿੰਦੇ ਆ, ਆਮ ਵਾਲੇ ਕਹੀ ਜਾਂਦੇ, ਬੀਜੇਪੀ ਵਾਲਿਆਂ ਦੇ ਅਸੀਂ ਸਾਰਿਆਂ ਨਾਲੋਂ ਵੱਧ ਕੀਤੇ ਆ। ਹੁਣ ਉਹ ਸੱਤਾ ਪਤਾ ਲੱਗ ਜੂ ਜਿੱਦੇ ਵੋਟਾਂ ਪਈਆਂ।
ਤਾਂ ਬਾਪੂ ਜੀ ਕੀ ਕਹਿਣਾ ਚਾਹੋਗੇ ਜੀ?
ਬਸ ਹੁਣ ਆਪਾਂ ਕੀ ਕਹਿਣਾ, ਠੀਕ ਤਾਂ ਇਹਦੇ ਕਹਿਦਾ ਸਾਰਾ
ਨਹੀਂ, ਤੁਸੀਂ ਪਹਿਲਾਂ ਕਹਿ ਰਹੇ ਸੀ ਮੈਂ ਕੁਝ ਕਹਿਣਾ ਚਾਹੁੰਦਾ, ਹੁਣ ਤੁਸੀਂ ਕੁਝ ਕਹਿਣੇ
ਕਹਿਣਾ। ਬਸ ਅਸੀਂ ਤਾਂ ਇਹੀ ਕਹਿਣਾ ਵੀ ਅਸੀਂ ਤਾਂ ਕਹਿੰਦੇ ਆ ਵੀ ਵੋਟ ਨਹੀਂ ਪਾਉਣੀ ਇਹਨਾਂ ਨੂੰ ਕਿਸੇ ਨੂੰ ਵੀ।
ਨਹੀਂ। ਵੋਟ ਤਾਂ ਚਲੋ ਅਪੀਲ ਤਾਂ ਅਸੀਂ ਵੀ ਕਰਦੇ ਹਾਂ, ਵੋਟ ਪਾਉਣੀ ਚਾਹੀਦੀ ਆ। ਕਿਹਨੂੰ ਪਾਉਣੀ ਆ ਕਿਹਨੂੰ ਨਹੀਂ ਪਾਉਣੀ ਉਹ ਤੁਹਾਡੀ ਮਰਜ਼ੀ ਆ। ਵੋਟ ਪਾਉਣੀ ਚਾਹੀਦੀ ਆ, ਵੋਟ ਦਾ ਇਸਤੇਮਾਲ ਆਪਦੀ ਦਾ ਕਰਨਾ ਚਾਹੀਦਾ। ਤਾਂ ਅਸੀਂ ਨਹੀਂ ਪੁੱਛਾਂਗੇ ਤੁਸੀਂ ਕਿਹਨੂੰ ਵੋਟ ਪਾਉਣੀ ਆ, ਅਸੀਂ ਤਾਂ ਇਹ ਪੁੱਛਾਂਗੇ ਵੀ ਤੁਹਾਡੇ ਕੰਮ ਆ ਜਿਹੜੇ ਜਿਹੜੇ ਸਰਕਾਰਾਂ ਦੇ ਦਾਅਵੇ ਸੀਗੇ, ਜਿਹੜੇ ਸਰਕਾਰਾਂ ਦਾਅਵੇ ਕਰਕੇ ਆਈਆਂ ਸੀਗੀਆਂ, ਉਹ ਕੰਮ ਤੁਹਾਡੇ ਹੋਏ ਆ ਜਾਂ ਨਹੀਂ ਹੋਏ?
ਸਾਡਾ ਕੋਈ ਕੰਮ ਨਹੀਂ ਹੋਇਆ, ਨਾ ਕੋਈ ਕਰਦਾ ਕਿਸੇ ਦਾ, ਸਭ ਬਸ ਲਾਰਿਆਂ ਵਾਲੇ ਆ।
ਬਾਪੂ ਜੀ, ਦਫ਼ਤਰਾਂ 'ਚ ਤੁਸੀਂ ਆਮ ਤੌਰ ਤੇ ਜਾਂਦੇ ਆ ਕੰਮ ਧੰਦੇ ਕਰਾਉਣ, ਰਿਸ਼ਵਤ ਲੱਗਦਾ ਵੀ ਠੱਲ ਪੈ ਗਈ ਅੱਗੇ ਨੂੰ?
ਕੋਈ ਰਿਸ਼ਵਤ ਨੂੰ ਠੱਲ ਨਹੀਂ ਪਈ, ਉਹੀ ਰਿਸ਼ਵਤ ਚੱਲੀ ਜਾਂਦੀ, ਉਹੀ ਸਾਰਾ ਕੁਝ ਚੱਲੀ ਜਾਂਦਾ। ਕਿਹੜਾ ਕੰਮ ਆ ਜਿਹੜਾ ਬਗੈਰ ਰਿਸ਼ਵਤ ਤੋਂ ਹੁੰਦਾ?
ਨਹੀਂ, ਪਰ ਸਰਕਾਰ ਦਾ ਦਾਅਵਾ ਵੀ ਰਿਸ਼ਵਤ ਤੇ ਬਹੁਤ ਹੱਦ ਤੱਕ ਕਾਬੂ ਪਾ ਲਿਆ।
ਇਹ ਕਈ ਕਹਿਣ ਨੂੰ ਤਾਂ ਬਹੁਤ ਕੁਛ ਕਹੀ ਜਾਂਦੇ ਆ, ਇਹ ਕਹਿਣ ਨੂੰ ਤਾਂ ਬਹੁਤ ਕੁਛ ਕਹਿੰਦੇ ਆ, ਪਰ ਨਹੀਂ।
ਬਾਈ ਜੀ ਕੀ ਕਹਿਣਾ ਚਾਹੋਗੇ? ਬਾਪੂ ਜੀ ਇੱਧਰ ਹੁੰਦੇ। ਬਾਪੂ ਜੀ ਸਤਿ ਸ਼੍ਰੀ ਅਕਾਲ।
ਮੈਂ ਤਾਂ ਬੋਲਿਆ ਨਹੀਂ ਕਿਤੇ ਯਾਰ, ਮੇਰੇ ਕਰੀ ਨਾ ਕਰ।
ਨਹੀਂ, ਤੁਸੀਂ ਕਿਤੇ ਬੋਲੇ ਨਹੀਂ, ਅੱਜ ਬੋਲੋ ਫਿਰ ਕੁਝ ਨਾ ਕੁਝ।
ਨਹੀਂ ਆਉਂਦਾ ਮੈਨੂੰ ਨਹੀਂ ਆਉਂਦਾ ਕੋਈ ਬੋਲਣ ਬਾਲਣ। ਹਾਂ, ਇਹਨੂੰ ਫੜਾ। ਨਹੀਂ, ਆਪਾਂ ਨਹੀਂ।
ਬਾਪੂ ਜੀ ਆ ਜਾਓ ਨੇੜੇ, ਤੁਸੀਂ ਬੋਲੋ ਕੁਝ ਨਾ ਕੁਝ, ਆ ਜਾਓ। ਦੱਸੋ ਬਾਪੂ ਜੀ ਕੀ ਲੱਗਦਾ ਮਾਹੌਲ ਚੱਲ ਵੋਟਾਂ ਦਾ, ਆਪਣੇ ਦਿਓ ਵਿਚਾਰ।
ਡਾਵਾਂ ਡੋਲ ਆ ਵੋਟਾਂ ਦਾ ਤਾਂ ਹੁਣ।
ਨਹੀਂ ਬਾਪੂ ਜੀ, ਡਾਵਾਂ ਡੋਲ ਤਾਂ ਕਿਉਂ ਆ, ਕੁਛ ਤਾਂ ਹੋਊਗਾ ਹੀ।
ਨਹੀਂ ਕੋਈ, ਜਦੋਂ ਕੋਈ ਕਰਦਾ ਹੀ ਨਹੀਂ ਹੋਣਾ ਕੱਲ, ਬਸ ਲੋਕਾਂ ਨੂੰ ਆਸ ਮੈਂ ਨਹੀਂ ਇਹਨਾਂ ਤਾਈਂ, ਸਭ ਢੇਰੀਆਂ ਢਾਈ ਬੈਠੇ।
ਅੱਛਾ, ਤੁਸੀਂ ਤਾਂ ਬਾਪੂ ਜੀ ਐਂ ਲੱਗਦਾ ਬਾਹਰ ਕੋਈ ਅਮੀਰ ਜੀ ਗਵਾਚੀ ਬੈਠੇ ਹੋ ਤੁਸੀਂ ਤਾਂ।
ਗੁਆਚੀ ਵੀ ਤਾਂ ਹੀ ਜਾਂਦੇ ਨੇ, ਕੋਈ ਕੰਮ
ਕੋਈ ਤੁਹਾਡਾ ਅੜਿਆ ਉੜਿਆ ਹੋਇਆ ਕੰਮ ਆ ਜਿਹੜਾ ਹੋਇਆ ਨਹੀਂ, ਇੰਨੇ ਗੁੱਸੇ 'ਚ ਭਰੇ ਬੈਠੇ ਹੋ।
ਹੋਇਆ ਨਹੀਂ ਸੀ ਤਾਂ ਹੀ ਗੁੱਸੇ 'ਚ ਸੀ।
ਅੱਛਾ
ਹਾਂ, ਵਿਰੋਧੀ ਜਿਹੜੇ ਸਾਡੇ ਪਾਰਟੀ ਦੇ ਬੰਦੇ ਸੀ, ਵਿਰੋਧ ਕੀਤਾ ਉਹਨਾਂ ਨੇ ਮੇਰੇ ਵਾਸਤੇ, ਪੈਸੇ ਲਵਾਏ ਮੇਰੇ ਪਾਰਟੀ ਨੇ, ਤਾਂ ਮੈਨੂੰ ਔਖਾ।
ਅੱਛਾ, ਠੀਕ ਹੈ, ਚਲੋ। ਤਾਂ ਇਹ ਮਾਹੌਲ ਚਾਲ ਆ ਪਿੰਡਾਂ ਦਾ ਜਿਹੜਾ ਸੱਥਾਂ ਚੋਂ ਅੱਗੇ ਵੱਧ ਜਾਂਦਾ, ਤਾਂ ਸੱਥਾਂ ਦੇ ਵਿੱਚੋਂ ਸਿਆਸਤ ਆ ਜਿਹੜੀ ਚੱਲਦੀ ਆ, ਸੱਥਾਂ ਤੋਂ ਲੈ ਕੇ ਸੰਸਦ ਤੱਕ ਗੱਲਾਂ ਹੁੰਦੀਆਂ ਨੇ, ਕਿਉਂਕਿ ਸੱਥਾਂ 'ਚੋਂ ਚਰਚਾ ਸ਼ੁਰੂ ਹੁੰਦੀ ਆ ਰਾਜਨੀਤੀ ਦੀ। ਕਿਹੜਾ ਲੀਡਰ ਉੱਤੇ ਆ, ਕਿਹੜਾ ਥੱਲੇ ਆ, ਕਿਹਦਾ ਪਲੜਾ ਭਾਰੀ ਆ, ਕਿਹਦਾ ਹੌਲਾ, ਇਹ ਆਮ ਲੋਕਾਂ ਨੇ ਤੈਅ ਕਰਨਾ, ਤੈਅ ਕਰਕੇ ਦੱਸ ਦੇਣਗੇ। ਤਾਂ ਗਿਲੇ ਸ਼ਿਕਵੇ ਵੀ ਹੁੰਦੇ ਆ, ਸਾਰੇ ਖੁਸ਼ ਨਹੀਂ ਕੀਤੇ ਜਾ ਸਕਦੇ ਹੁੰਦੇ। ਜਿੰਨਾ ਕਿਸੇ ਨੂੰ ਖੁਸ਼ ਕਰਨਾ ਹੁੰਦਾ, ਸਰਕਾਰ ਕੋਸ਼ਿਸ਼ ਕਰਦੀ ਹੈ ਓਨੇ ਕੰਮ ਕਰਨ ਦੀ। ਅਗਰ ਖੁਸ਼ ਹੋਣਗੇ ਤਾਂ ਉਹਨਾਂ ਦਾਅਵਿਆਂ ਤੇ ਲੋਕ ਮੋਹਰ ਲਾ ਦੇਣਗੇ, ਤਾਂ ਸੱਤਾ ਦੇ ਵਿੱਚ ਪਹੁੰਚਦਾ ਕਰ ਦੇਣਗੇ। ਅਗਰ ਨਹੀਂ ਖੁਸ਼ ਹੋਣਗੇ ਤਾਂ ਸੱਤਾ ਤੋਂ ਲਹਿੰਦਾ ਵੀ ਲੋਕ ਹੀ ਕਰਦੇ ਆ, ਕਿਉਂਕਿ ਲੋਕ ਚਾਹਣ ਤਾਂ ਬੰਦਾ ਅਰਸ਼ ਤੇ ਤੇ ਲੋਕ ਚਾਹਣ ਤਾਂ ਬੰਦਾ ਫਰਸ਼ ਤੇ। ਤਾਂ ਇਹ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਜੁੜੇ ਰਹੋ ਤੁਸੀਂ on punjab ਟੀਵੀ ਦੇ ਨਾਲ। ਕੈਮਰਾਮੈਨ ਸੁੱਖੀ ਰਾਮਪੁਰਾ ਦੇ ਨਾਲ। ਧੰਨਵਾਦ।